ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਛੱਬੀ ਜਨਵਰੀ ਟਰੈਕਟਰ ਰੈਲੀ, ਸਥਾਨ ਬਰਨਾਲਾ, ਬਲਾਕ ਪ੍ਰਧਾਨ ਨਾਇਬ ਸਿੰਘ ਦੀ ਅਗਵਾਈ ਵਿੱਚ
ਉਹ ਟਰੈਕਟਰ ਆ ਗਿਆ ਹੋਰ।
ਮੀਤ ਪ੍ਰਧਾਨ ਗੁਰਜੰਟ ਸਿੰਘ ਜੀ
ਤਿੱਲੂ ਕੇ ਸੀਰੇ ਲਾਈ ਹੁਣ ਪੈਸਾ ਜੀ।
ਵੱਲੋਂ ਬੀਕੇਯੂ ਲੱਖੋਵਾਲ, ਸੰਯੁਕਤ ਕਿਸਾਨ ਮੋਰਚਾ ਬਲਾਕ ਸਹਿਣਾ ਬਰਨਾਲਾ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਟਰੈਕਟਰ ਰੈਲੀ ਕੀਤੀ ਜਾ ਰਹੀ ਹੈ ਜੀ ਛੱਬੀ ਜਨਵਰੀ ਤੇ।
ਅਜੇ ਆਪਾਂ ਨੂੰ ਪੰਜ ਚਾਰ
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਟਰੈਕਟਰ ਰੈਲੀ ਕੀਤੀ ਜਾ ਰਹੀ ਹੈ ਛੱਬੀ ਦੇ ਜਨਵਰੀ ਦੇ ਸੰਬੰਧ ਵਿੱਚ। ਬਲਾਕ ਪ੍ਰਧਾਨ ਨਾਇਬ ਸਿੰਘ ਦੀ ਅਗਵਾਈ ਵਿੱਚ ਇਹ ਟੱਲੇਵਾਲ ਤੋਂ ਕਾਫਲਾ ਜੋ ਸ਼ੁਰੂ ਹੋਣ ਜਾ ਰਿਹਾ ਟਰੈਕਟਰਾਂ ਦਾ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਦੀ ਤੁਹਾਡੀ ਟਰੈਕਟਰ ਰੈਲੀ ਕੀਤੀ ਜਾ ਰਹੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਟਰੈ- ਟਰੈਕਟਰ ਰੈਲੀ ਪੰਜਾਬ ਅਤੇ ਸੈਂਟਰ ਸਰਕਾਰ ਦੇ ਖਿਲਾਫ ਆ, ਜੋ ਕਿ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਲਾਗੂ ਕਰ ਰਹੇ ਆ। ਇੱਕ ਸੀਡਜ਼ ਬਿੱਲ, ਇੱਕ ਮਨਰੇਗਾ ਬਿੱਲ, ਇੱਕ ਜੋ ਮਨ- ਮਜ਼ਦੂਰ ਕੰਮ ਕਰਦੇ ਅੱਠ ਘੰਟੇ, ਉਹਨਾਂ ਤੋਂ ਬਾਰਾਂ ਘੰਟੇ ਕੰਮ ਕਰਾਉਂਦੇ ਆ। ਇਹ ਚਾਰ ਕਾਨੂੰਨਾਂ ਦੇ ਖਿਲਾਫ ਟਰੈਕਟਰ ਰੈਲੀ ਕੀਤੀ ਜਾ ਰਹੀ ਆ ਡੀਸੀ ਦਫ਼ਤਰ ਬਰਨਾਲਾ ਵਿਖੇ।
ਇਹ ਜਿਹੜੀ ਰੈਲੀ ਹੈਗੀ, ਇਹ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਇਕੱਲੀ ਲੱਖੋਵਾਲ ਦੀਆਂ ਵੱਲੋਂ?
ਇਹ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਜ਼ਿਲ੍ਹੇ ਤੌਰ ਤੇ, ਬਲਾਕ ਤੌਰ ਤੇ ਕਰ ਰਹੀਆਂ ਹਨ, ਜੋ ਕਿ ਬਲਾਕ ਸਹਿਣਾ ਤੋਂ ਲੱਖੋਵਾਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਡੇ ਕਾਫਲੇ ਲੈ ਕੇ ਪਹੁੰਚ ਰਿਹਾ ਬਰਨਾਲਾ।
ਤੇ ਇਹ ਕਿਹੜੇ ਪਿੰਡਾਂ ਦੇ ਵਿੱਚ ਸਮਾਰਟ ਮੀਟਰ, ਚਿੱਪ ਵਾਲੇ ਮੀਟਰ ਲੱਗ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਪਹਿਲੀ ਗੱਲ ਤਾਂ ਅਸੀਂ ਬਰਨਾਲੇ ਜ਼ਿਲ੍ਹੇ 'ਚ ਲੱਗਣੇ ਬਹੁਤ ਘੱਟ ਦਿੱਤੇ ਆ, ਪਰ ਉਹਦੇ ਖਿਲਾਫ ਵੀ ਅਸੀਂ ਕਾਰਵਾਈ ਇਹ ਕਰ ਰਹੇ ਆ। ਇਹ ਵੀ ਬਿਜਲੀ ਸੋਧ ਬਿੱਲ ਦੇ ਵਿੱਚ ਕਾਨੂੰਨ ਆਏਗਾ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ ਸਰਕਾਰ, ਤਾਂ ਤੁਸੀਂ ਇਸ ਤੋਂ ਅਗਲਾ ਸੰਘਰਸ਼ ਕੀ ਐਲਾਨ ਕਰਦੇ ਹੋਗੇ?
ਇਸ ਤੋਂ ਬਾਅਦ ਸੰਯੁਕਤ ਮੋਰਚੇ ਦਾ ਫੈਸਲਾ, ਵੱਡੇ ਧਰਨੇ ਲਗਾਏ ਜਾਣਗੇ। ਚੰਡੀਗੜ੍ਹ ਲੱਗਦਾ ਕਿ ਦਿੱਲੀ ਲੱਗਦਾ ਕਿ ਡੀਸੀ ਦਫ਼ਤਰ ਲੱਗਦਾ, ਉਹ ਸੰਯੁਕਤ ਮੋਰਚੇ ਦਾ ਫੈਸਲਾ।
ਹਾਂਜੀ, ਇਹ ਸਾਡਾ ਬਲਾਕ ਪ੍ਰਧਾਨ ਨਾਇਬ ਸਿੰਘ ਟੱਲੇਵਾਲ। ਤੁਸੀਂ ਦੇਖ ਰਹੇ ਹੋ ਕਿ ਜਿਹੜਾ ਅੱਜ ਸ਼ਹਿਰ ਬਰਨਾਲਾ ਦੇ ਵਿੱਚ ਛੱਬੀ ਜਨਵਰੀ ਨੂੰ ਟਰੈਕਟਰ ਰੈਲੀ ਕੀਤੀ ਹੈ ਜੀ ਪਹੁੰਚੇ ਟੱਲੇਵਾਲ ਤੋਂ, ਕਿ ਟਰੈਕਟਰ ਦਾ ਵੱਡੀ ਗਿਣਤੀ ਦੇ ਵਿੱਚ ਕਾਫਲਾ ਟੱਲੇਵਾਲ ਤੋਂ ਚੱਲਣ ਜਾ ਰਿਹਾ ਹੈਗਾ ਤੇ ਰਸਤੇ ਦੇ ਵਿੱਚ ਵੀ ਹੋਰ ਵੀ ਵੱਖ-ਵੱਖ ਪਿੰਡਾਂ ਦੇ ਬਹੁਤ ਸਾਰੇ ਟਰੈਕਟਰ ਆ ਜਿਹੜੇ ਕਿ ਇਸ ਰੈਲੀ ਦੇ ਵਿੱਚ ਸ਼ਾਮਲ ਹੋ ਰਹੇ ਹੈਗੇ।
ਪੱਖੋਂ ਤੋਂ।
ਧੰਨਵਾਦ।
ਸੰਯੁਕਤ ਕਿਸਾਨ ਮੋਰਚਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜਿੰਦਾਬਾਦ। ਬਿਜਲੀ ਸੋਧ ਬਿੱਲ ਵਾ- ਵਾਪਸ ਲਓ, ਬਿਜਲੀ ਸੋਧ ਬਿੱਲ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਸੀਡਜ਼ ਬਿੱਲ ਵਾਪਸ ਲਓ, ਸੀਡਜ਼ ਬਿੱਲ ਵਾਪਸ ਲਓ,
ਵਾਪਸ ਲਓ, ਵਾਪਸ ਲਓ। ਵਾਪਸ ਲਓ, ਵਾਪਸ ਲਓ।
ਮਨਰੇਗਾ ਕਾਨੂੰਨ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਮਨਰੇਗਾ ਕਾਨੂੰਨ ਵਾਪਸ ਲਓ।
ਵਾਪਸ ਲਓ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।